ਗਾਣਾ ਤੇਰਾ ਗਾਣਾ ਰਿਕਾਰਡ ਕਰੀਏ। ਕਾ ਲਾ। ਆ ਨਿਕਾ ਜਾ ਲੋਕ। ਮੈਂ ਸਾਂ ਦੋ ਸੌ ਸਾਲ ਹੋਣਾ ਪੁਰਾਣਾ।
ਆ ਜੜਾਂ ਨਾਲ ਹੀ ਲਮਕਦੇ ਹੁੰਦੇ ਸੀ।
ਆਹੋ।
ਹੁਣ ਤੇ ਜੜਾਂ ਆਵੇ ਹੁਣ ਘਟ ਗਈਆਂ ਵਾ, ਅੱਗੇ ਬਹੁਤ ਹੁੰਦੀਆਂ ਸੀ।
ਚਾਬੀ ਕਿੱਥੇ ਹੈ ਟਰੈਕਟਰ ਦੀ ਯਾਰ? ਚਾਬੀ ਨਹੀਂ ਲੱਭਣ ਦੀ ਟਰੈਕਟਰ ਦੀ। ਪੱਠੇ ਲੱਦਣ ਜਾਣਾ ਸੀ ਤੇ ਚੱਲੇ ਆ ਅੱਜ ਅਸੀਂ ਨਾਨਕੇ, ਤੇ ਪੱਠੇ ਲੱਦਣ ਵਾਲੇ ਪਏ, ਬਿੰਦੂ ਆਇਆ ਨਹੀਂ ਅੱਜ। ਹੁਣ ਚਾਬੀ ਨੀ ਲੱਭਣ ਦੀ ਟਰੈਕਟਰ ਦੀ, ਕੀ ਬੜਾ ਪੰਗਾ ਪੈਂਦਾ। ਕਿੱਥੇ ਆ ਚਾਬੀ? ਇਹਨੇ ਬੁਲਟ ਵਾਲੀ ਨਾਲ ਸਟਾਰਟ ਕਰ ਲਈਏ ਫਿਰ ਟਰੈਕਟਰ। ਅੱਧਾ ਟਾਈਮ ਤਾਂ ਇੱਦਾਂ ਹੀ ਭੱਜ ਜਾਂਦਾ ਜਦੋਂ ਕੋਈ ਯਾਰ ਚਾਬੀ ਨਹੀਂ ਲੱਭਦੀ ਕੋਈ ਚੀਜ਼। ਸ਼ਰਟ ਆ ਰੱਖ ਲਈ ਹੈ ਜਿਹੜੀ ਉੱਪਰ ਦੀ ਪਾਉਣੀ ਆ, ਤੇ ਚਾਬੀ ਬੁਲਟ ਦੀ ਨਾਲ ਹੀ ਕਰਦੇ ਆ ਸਟਾਰਟ ਭਲਾ। ਇਹਨੇ ਉਸ ਤਰ੍ਹਾਂ ਤੇ ਚਲੋ ਹੋ ਹੀ ਜਾਣਾ ਸਟਾਰਟ, ਐਡੀ ਕੋਈ ਗੱਲ ਨਹੀਂ ਆ, ਪਰ ਚਾਬੀ ਲੱਭਣੀ ਵੀ ਜ਼ਰੂਰੀ ਹੈ। ਹੋਈ ਚਿਕੜੋ ਚਿਕੜੀ ਤੇ ਪੱਠੇ ਕੱਲ ਦੇ ਵੱਢੇ ਸੀ ਬਿੰਦੂ ਨੇ, ਤੇ ਉਹ ਆਪਣੇ ਲੱਦਣ ਵਾਲੇ ਰਹਿੰਦੇ ਸਵੇਰ ਦੇ, ਤੇ ਚੱਲ ਆਪਾਂ ਪਾ ਤੇ ਸੀ। ਤੇ ਹੁਣ ਆਪਾਂ ਲੱਦਾਂਗੇ ਪੱਠੇ ਤੇ ਆਹ ਆਪਣੀ ਸ਼ਰਟ। ਤੇ ਚਾਰ ਤੋਂ ਬਿਨਾਂ ਵੀ ਕੁਝ ਨਹੀਂ ਹਾਲ ਡੇਅਰੀ ਫਾਰਮ ਦਾ, ਔਖਾ ਹੋ ਜਾਂਦਾ ਪੱਠੇ ਪੁੱਠੇ ਪਾਉਣਾ। ਤੇ ਚਾਰ ਵਾਲੀ ਹਿਸਟਰੀ ਵੀ ਤੁਹਾਨੂੰ ਦੱਸਾਂਗੇ ਕਿਉਂ ਨਹੀਂ ਪਾਇਆ ਬਾਅਦ ਵਿੱਚ ਕਦੀ। ਤੇ ਫਿਲਹਾਲ ਤੇ ਪੱਠੇ ਪੁੱਠੇ ਲੱਦੀਏ ਤੇ ਫਿਰ ਜਾਣਾ ਆਪਾਂ ਵਾਂਢੇ। ਤੇ ਮਾੜਾ ਜਿਹਾ ਝੋਨਾ ਵੇਖ ਲਈਏ। ਅੱਗੇ ਵੀ ਮੋਟਰਾਂ ਦੇ ਚੱਕਰ 'ਚ ਹੀ ਲੇਟ ਹੋ ਗਿਆ, ਸਾਢੇ ਦਸ ਹੋ ਗਏ ਆ। ਟਰਾਂਸਫਾਰਮ ਦਾ ਜੰਪਰ ਜਿਹਾ ਲੱਥਾ ਸੀ, ਉਹ ਲਵਾਉਣ ਡੇ ਸੀ। ਮੋਟਰਾਂ ਮਾਟਰਾਂ ਚਲਾਈਆਂ, ਫਿਰ ਪਾਣੀ ਪੂਣੀ ਵੇਖੇ, ਇੱਧਰ ਉੱਧਰ ਕੀਤੇ। ਪਾਣੀ ਘੱਟ ਹੀ ਜ਼ਿਆਦਾ ਝੋਨਿਆਂ 'ਚ, ਸੁੱਕੇ ਸੀ, ਤੇ ਇਸ ਕਰਕੇ ਚਲਾਉਣੇ ਪੈਣੇ ਸੀ ਹਾਂ ਸੀ ਮੋਟਰਾਂ। ਉੱਦਾਂ ਤੇ ਚੱਲ ਮੀਂਹ ਤੇ ਬਥੇਰਾ ਪਿਆ ਸੀ, ਪਰ ਮੈਂ ਸੋਚਿਆ ਸਾ ਇੱਕ ਵਾਰੀ ਕਰ ਦਈਏ ਕੰਮ ਜਰਾ। ਲੱਦ ਲਏ ਪੱਠੇ, ਹੁਣ ਚੱਲਦੇ ਹਾਂ ਘਰ ਨੂੰ, ਫਿਰ ਹੁੰਨੇ ਆ ਤਿਆਰ ਤਿਊਰ ਤੇ ਫਿਰ ਆਣ ਕੇ ਪਾ ਲਾਂਗੇ। ਤਿੰਨ ਕੁ ਵਜੇ ਆ ਜਾਣਾ ਆਪਾਂ ਉਦੋਂ ਨੂੰ। ਚਲੋ ਮਿਲਦੇ ਫੇਰ। ਆਹ ਮੋਟਰ ਕਰ ਦਈਏ ਹੁਣ ਬੰਦ, ਇੱਧਰ ਪਾਣੀ ਵਧੂਗਾ। ਲਓ ਜੀ, ਹੋ ਗਏ ਆਪਾਂ ਰੈਡੀ, ਚੱਲ ਪਏ ਹੁਣ। ਪੱਗ ਦੱਸੋ ਕਿੱਦਾਂ ਦੀ ਵੱਜੀ ਆ? ਠੀਕ ਆ। ਹਾਂ ਯੂਨੀਅਨ ਲਾਈਏ ਕਵਰ ਤੋਂ ਗੱਡੀ ਤੋਂ, ਚੱਲ ਵੀ ਲੱਥ ਜਾ।
ਲਓ, ਇੱਕ ਕੰਮ ਰਹਿ ਗਿਆ ਆਪਣਾ ਪਰਫਿਊਮ ਪੈਣ ਵਾਲਾ, ਉਹ ਹੀ ਪਾ ਕੇ ਆਉਂਦੇ ਆ। ਇਹ ਆ ਜੀ ਪਰਫਿਊਮ ਆਪਣਾ ਬੋਸ ਦਾ। ਲਓ ਜੀ, ਲਓ ਪਰਫਿਊਮ ਪਾ ਲਿਆ ਆਪਾਂ। ਹਾਂਜੀ, ਤਿਆਰ ਆ? ਤਿਆਰ ਆ? ਆਉਣਾ ਤੂੰ ਵੀ? ਆਉਣਾ ਮੈਂ ਤੂੰ?
ਹਾਂ।
ਹਾਂਜੀ ਕਹੀਦਾ।
ਹਾਂ।
ਇਹ ਨਾ ਕਰਾ, ਨਾ ਕਰਾ। ਮੈਂ ਦੁਬਾਰਾ ਪਰਫਿਊਮ ਪਾ ਕੇ ਗੱਡੀ 'ਚ ਆ ਕੇ ਬਹਿ ਗਿਆ। ਇਹ ਅਜੇ ਕੋਈ ਵੀ ਨਹੀਂ ਵੜਿਆ। ਇਹਨਾਂ ਨੂੰ ਹੀ ਕੱਢਣੋਂ ਕੱਢਣਾ ਘਰੋਂ ਮੁਸ਼ਕਲ ਹੀ ਹੁੰਦਾ। ਹੋਰ ਯਾਰ, ਵੀਡੀਓ ਵੇਖ ਲਿਆ ਕਰੋ, ਐਂਡ ਤੱਕ ਵੇਖਿਆ ਕਰੋ, ਭਾਵੇਂ ਫੋਨ ਸਾਈਡ ਤੇ ਰੱਖ ਦਿਆ ਕਰੋ ਜੇ ਨਹੀਂ ਪਸੰਦ ਆਉਂਦੀ ਤੇ ਲਾ ਕੇ ਫੁੱਲ ਕਰ ਦਿਆ ਕਰੋ ਇੱਕ ਵਾਰੀ, ਮਿਹਰਬਾਨੀ ਆ। ਆਜੋ, ਕੀ ਕੰਡੇ ਜੇ ਅਨਾਹਤ? ਆਜੋ, ਅੱਗੇ ਆਓ, ਆਜੋ।
ਕਿੱਧਰੋਂ?
ਹੈਂ?
ਕਿੱਧਰ ਆ ਗਈ?
ਇਧਰੋਂ ਦੀ ਬਾਰੀ ਖੋਲ ਲਾ, ਖੋਲ ਲਾ ਬਾਰੀ।
ਪਿੱਛੇ ਕੌਣ ਬੈਠਾ?
ਤੂੰ ਵੀ ਜਾਣਾ ਨਾਲ? ਆਜਾ, ਬਹਿ ਜਾ, ਠੰਡੇ ਥਾਂ ਤੇ ਬੈਠਾ।
ਬਿਆਨ।
ਚੱਲ ਆਜੋ, ਖੋਲੋ ਬਾਰੀ ਫਿਰ। ਚੱਲ ਆਜੋ। ਆ ਬੋਤਲ ਫੜ ਲੈ ਉਹਦੀ, ਬਹਿ ਜਾ। ਉਹਨੂੰ ਵੀ ਬਿਠਾ।
ਪਿੱਛੇ ਡੌਗੀ।
ਚੜ ਜਾ।
ਮੈਂ ਬੰਦ।
ਚਲੋ ਦੱਸ, ਚੱਲੀਏ ਫਿਰ?
ਹਲੇ ਨਹੀਂ।
ਚੱਲੀਏ ਗੁਰਜਪ?
ਨਹੀਂ।
ਕਿਉਂ?
ਨਾ ਨਾ ਲੈਣ ਦੋ।
ਨਾ ਮਾਮਾ, ਰਹਿਣ ਦਿੰਦੇ ਇੱਥੇ ਹੀ।
ਨਹੀਂ।
ਚੱਲਦੇ ਆ ਆਪਾਂ, ਚੱਲਦੇ ਆ।
ਨਾ ਨਾ।
ਆਪਾਂ ਚੱਲੇ ਕਿੱਥੇ ਆ? ਚੱਲੇ ਕਿੱਥੇ ਆਪਾਂ, ਪਤਾ ਹੀ ਕੁਝ?
ਵਾਂਡੇ।
ਕਿਹੜੇ ਵਾਂਡੇ? ਕਿਹੜੇ ਵਾਂਡੇ ਚੱਲੇ ਆ?
ਵਾਂਡੇ।
ਉਹ ਵਾਂਡੇ ਕਿਹੜੇ?
ਪਾਪਾ ਦੇ ਨਾਲ ਕੇ, ਤੁਹਾਡੇ ਨਾਲ।
ਅੱਛਾ ਗੁਰਜਪ, ਤੂੰ ਦੱਸ।
ਤੁਹਾਡੇ ਨਾਲ ਕੇ।
ਨੱਕ ਕੇ?
ਮੈਂ ਨਿੱਕੀ ਹਾਂ, ਮੈਂ ਨਿੱਕੀ ਕੱਟ ਕੇ ਜਾਨੀ ਹਾਂ।
ਅੱਛਾ, ਨਿੱਕੀ ਕੱਕ ਕੇ ਜਾਨੀ ਆ।
ਨਿੱਕੀ ਕਾਕਾ ਕੇ।
ਚਲੀਏ ਫਿਰ?
ਕੱਟ ਤੇ ਨਹੀਂ। ਨਹੀਂ।
ਨਹੀਂ ਜਾਣਾ?
ਨਾ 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 ਮਮਾ ਨਾ।
ਨਹੀਂ, ਚੱਲੀਏ, ਮੈਂ ਚੱਲਿਆ।
ਨਹੀਂ ਨਹੀਂ
ਨਹੀਂ ਨਹੀਂ, ਕਿਉਂ ਨਹੀਂ?
ਨਹੀਂ
ਆਪੇ ਆ ਜਾਊਗੀ।
ਨਹੀਂ।
ਚੱਲੀਏ ਗਾਂ।
ਨਾ ਨਾ, ਰੁਕ ਗਏ। ਹੀ ਮੈਂ ਫਿਰ
ਚਾਰੇ ਪਾਸੇ ਹਰਿਆਲੀ ਆ। ਮੈਤੇ ਤੋਂ ਜਿਹੜੀ ਘੁਮਾਣਾ ਨੂੰ ਜਾਂਦੀ, ਬਹੁਤ ਸੜਕ ਖਰਾਬ ਆ, ਟੋਏ ਤੇ ਟੋਏ ਆ। ਕਿਤੇ ਗੱਡੀ ਦਾ ਤੀਜਾ ਗੇਅਰ ਨਹੀਂ ਪੈਣ ਦਿੰਦੀ ਸੜਕ।
ਹਾਏ, ਹਾਂ।
ਕੀ ਹੋਇਆ ਤੈਨੂੰ?
ਕੁਛ ਨਹੀਂ।
ਨਹੀਂ ਹੋਇਆ ਤਾਂ ਹੈਗਾ।
ਕਿਤੇ ਨਹੀਂ ਆਏਗਾ, ਸਿਰ ਪੀੜ ਹੋ ਗਿਆ।
ਕਿੰਨੂੰ, ਲੱਤਾਂ ਨੂੰ?
ਨਾ ਮੈਨੂੰ।
ਲੱਤਾਂ ਨੂੰ ਸਿਰ ਪੀੜ ਹੁੰਦੀ ਹੈ?
ਨਹੀਂ ਮੈਨੂੰ।
ਤੂੰ ਤੇ ਅੱਗੇ ਆਂਡੀ ਲੱਤਾਂ ਨੂੰ ਸਿਰ ਪੀੜ ਹੁੰਦੀ ਹੈ।
ਕੀ?
ਲੱਤਾਂ ਨੂੰ ਸਿਰ ਪੀੜ ਹੁੰਦੀ ਤੇਰੇ?
ਨਹੀਂ।
ਹਾਂ।
ਡਬਲਯੂ ਫਿਰ ਪਰ ਪਰ ਮੈਨੂੰ ਨਹੀਂ ਪਤਾ।
ਕਿੱਥੇ ਪਹੁੰਚ ਗਏ ਆਪਾਂ ਨਾਹਤ? ਪਤਾ ਕਿਉਂ ਨਹੀਂ? ਆਪਾਂ ਪਹੁੰਚ ਗਏ ਇੱਥੇ। ਇੱਥੋਂ ਦੱਸ ਕਿੱਥੇ ਪਹੁੰਚ ਗਏ ਆਪਾਂ?
ਕਿੱਥੇ?
ਇੱਥੋਂ ਪਹੁੰਚ ਗਏ ਆਪਾਂ ਘੁਮਾਣੀ, ਘੁਮਾਣ ਪਹੁੰਚ ਗਏ ਆਪਾਂ।
ਕਮਾਨ।
ਸਾਡੇ ਨਾਨਕਿਆਂ ਦਾ ਅੱਡਾ।
ਪਤ ਅਬ ਕਿੱਥੇ ਪੁੱਤ ਗਏ?
ਹੈਂ? ਕਿੱਥੇ ਦੱਸੋ? ਇੱਥੇ।
ਬਤਾ ਲਓ। ਹਾਂ।
ਆ ਲੋ ਊੜਾ ਐੜਾ, ਜਿਹਨੂੰ ਨਹੀਂ ਆਉਂਦਾ ਇੱਥੋਂ ਪੜ੍ਹ ਲਓ ਊੜਾ ਐੜਾ।
ਆ ਦੇਖੋ। ਮੈਨੂੰ ਨਹੀਂ ਆਉਂਦਾ।
ਤੈਨੂੰ ਨਹੀਂ ਹੁੰਦਾ? ਚੱਲ ਪੜਾ ਪੜ੍ਹ ਫਿਰ।
ਊੜਾ ਐੜਾ ਈੜੀ ਸੱਸਾ ਕੱਕਾ ਖੱਖਾ ਗੱਗਾ ਘੱਗਾ।
ਖੁੱਲੀ ਆ, ਖੁੱਲੀ ਆ, ਖੋਲੂ। ਲਓ ਜੀ, ਰੱਖੜੀਆਂ ਵੀ ਲੈ ਲੀਆਂ ਤੇ ਨਾਲ ਲੈ ਲਈ ਆ ਸਵੀਟਸ ਬੀਕਾਨੇਰ ਤੋਂ। ਬੀਕਾਨੇਰ ਇਹਨੇ ਕੋਈ ਲਾਇਆ ਨਹੀਂ ਟੈਂਟ ਟੁੰਟ। ਬਾਕੀ ਜਿਨ੍ਹਾਂ ਨੇ ਸ਼ੋਸ਼ੇਬਾਜ਼ੀ ਜਿਹੀ ਕੀਤੀ ਹੁੰਦੀ, ਉਹਨਾਂ ਕੋਲ ਤਕਰੀਬਨ ਜ਼ਿਆਦਾ ਮਾਲ ਮਾੜਾ ਹੀ ਹੁੰਦਾ। ਤੇ ਮੈਂ ਵੀ ਉਹ ਸੋਚਦਾ ਵੀ ਜਿੰਨੇ ਜ਼ਿਆਦਾ ਸ਼ੋਸ਼ੇਬਾਜ਼ੀ ਨਹੀਂ ਕੀਤੀ, ਉਹ ਕੋਈ ਲਈਏ। ਲਓ ਜੀ, ਗੱਡੀ ਤੇ ਗੱਡੀ ਆਈ ਜਾਂਦੀ ਆ, ਸਾਨੂੰ ਵੀ ਆ ਲੈਣ ਦੋ ਯਾਰ।
ਆ ਕੌਣ ਆ? ਆ ਕੋਈ ਨਾ, ਤੇ ਇੱਧਰ ਵੇਖ, ਇੱਧਰ ਇੱਧਰ। ਹਾਂ, ਬੜਾ ਉਹ ਕਹਾਂ ਵਾਲਾ।
ਇਹ ਆ ਗਏ ਆਪਣੇ ਨਾਨਕੇ ਪਿੰਡ। ਇੱਧਰ ਬਾਬਾ ਜਗ੍ਹਾ ਜੀ ਹੁੰਦੀ, ਵਾਹ ਵੂ ਛੱਡੀ ਇਹਨਾਂ ਨੇ
ਕੀ?
ਲੋਕਾਂ ਨੇ। ਇਹਨਾਂ ਦਾ ਘਰ ਪਿੰਡ ਤੋਂ ਕਿਲੋਮੀਟਰ ਹੀ ਦੂਰ ਹੋਣਾ, ਜੰਗਲ ਜੇ ਚ। ਉਹ ਸਾਹਮਣੇ ਘਰ ਆ। ਲਓ ਜੀ, ਪਹੁੰਚ ਗਏ ਪਿੰਡ ਨਾਨਕੇ। ਉਹ ਤੂੰ ਚੁੱਪ ਕਰ ਓਏ। ਹੇ ਹੇ ਹੇ, ਕਿੱਥੇ ਪਹੁੰਚੇ ਜੇ? ਕੀ ਆਖਣ ਡਈ ਤੂੰ?
ਬਲਹਾਰ ਬਹੁਤ ਆਸਾਨ ਆ।
ਹੈਂ?
ਬਲਹਾਰ ਬਹੁਤ ਆਸਾਨ।
ਕੀ ਆਖਣ ਡਈ ਨਾ ਤਾਂ ਅੱਗੇ ਤੂੰ ਗੁਰਜੱਪ?
ਬਲਹਾਰ ਜ਼ਿਆਦਾ ਬਹੁਤ।
ਓਕੇ, ਪੌੜੀਆਂ। ਮਾਮਾ ਸਾਡਾ ਰੈਸਲਿੰਗ ਵੇਖੀ ਜਾਂਦਾ। ਲਓ ਜੀ, ਪੀਓ ਸਪਰਾਈਟ।
ਉੱਪਰ ਜੀ ਸ਼ੀਸ਼ਾ ਹਾਂ ਗੋਲੀ ਉੱਤੇ ਲੇਟ ਹੋ ਗਈ।
ਆ ਵੇਲਾ ਪਾਤੀ
ਪਾ ਪਾ ਨਾ ਪਾ
ਹੈ। ਇਹ ਮੈਂ ਬਾਅਦ ਚ ਬੋਲ ਦੇਣਾ ਨਾ।
ਜੋ ਮਰਜ਼ੀ ਬੋਲ ਭਰਾਵਾ, ਤੇਰੇ ਹੱਥ 'ਚ ਕੰਮ।
ਇਹ ਹੈ ਆ ਹੋ ਗਏ।
ਫੋਨ ਤੇਰੇ ਹੱਥ 'ਚ ਆ, ਤੂੰ ਜੋ ਮਰਜ਼ੀ ਬੋਲ ਸਕਦਾ।
ਅਰੇ ਕਿੱਦਾਂ? ਉਰੇ ਆ, ਇਧਰ ਆ ਜਾ। ਆ ਸਮੋਸਾ ਖੜਾ ਖਾਣਾ ਹੀ ਬਲਹਾਰ, ਇਹ ਛੋਟਾ ਬਲਹਾਰ। ਇਧਰ ਗੁਰਵੀਰ। ਕੀ ਗੱਲ ਹੈ? ਤੂੰ ਫੋਨ ਵੇਖੀ ਜਾਣਾ ਇਧਰ ਕੋਲ ਲਿਆ ਜਾ। ਆ ਤੇਰੀ ਵੀਡੀਓ ਬਣਾਉਣ ਡਿਆ। ਕੀ ਵੇਖਣ ਡਿਆ ਤੂੰ? ਹੈ,
ਗੇਮ ਖੇਡਣੇ ਆ।
ਕਿਹੜੀ ਗੇਮ ਖੇਡੀ ਜਾਨਾ?
ਟਰੈਕਟਰ।
ਤੇ ਫਤਿਹ ਨੇ ਪੱਕਾ ਧਾਰਿਆ ਤੇ ਫਿਰ ਉਹਨੂੰ ਮੰਗਦੇ ਵੀ ਆਉਂਦੇ ਆ।
ਟਰੈਕਟਰਾਂ ਵਾਲੀ ਹੈ।
ਨਾਸਾ ਬੰਦ, ਫਿਰ ਆਹ ਕੰਮ ਹੁੰਦਾ ਹੀ ਉਹ।
ਸਾਰਾ ਖਾਊਗਾ।
ਨਹੀਂ ਨਹੀਂ, ਉਹਨੇ ਖਾਧਾ ਨਹੀਂ, ਅੱਗੇ ਮੈਨੂੰ ਦੇਤਾ।
ਉਹਨੇ ਆਲੂ ਫੇਰ ਵਿੱਚੇ ਰੱਖਦਾ ਪਲੇਟ ਦੇ ਦੀਦੀ।
ਅੱਗੇ ਵਾਲਾ ਆਲੂ ਮੈਂ ਖਾ ਕੇ ਹਟੀ ਆ।
ਕੋਈ ਗੱਲ ਨੀ, ਆਲੂ ਖਾ ਲੂਗਾ।
ਆਲੂ ਮੁੜ ਕੇ ਖਾਣੇ ਹੀ ਨਹੀਂ।
<laughs>
ਆਲੂ ਸਵੇਰੇ ਖਾਣੇ ਆ।
ਆਲੂ ਸਬਜ਼ੀ ਬਣਾ ਆਂਦਾ ਆਲੂ ਸਬਜ਼ੀ ਬਣਾ।
ਨਹੀਂ ਨਹੀਂ, ਆਓ ਖਾ ਕੇ ਬਾਅਦ।
ਆਲੂ ਰੋਟੀ ਚ ਪਾ ਦੋ।
ਅੰਬਰਾਰ ਖਾਈ ਜਾਂਦਾ ਆਲੂ ਇਹ ਵੀ ਇਹਨੇ ਇਹਨੇ ਵੀ ਨਹੀਂ ਖਾਣੇ ਇਹਨੇ।
ਆਲੂ ਪੈਟੀ ਬਣਾ ਦੋ। ਹਾਂ, ਤੂੰ ਦੱਸ, ਤੂੰ ਵੀ ਰੋਟੀ ਬਣਾਉਣੀ ਆਲੂ ਦੀ?
ਪਾਣੀ ਜਗਾ ਦੇ ਪੀ ਲਿਆ ਹੁਣ।
ਟਿਊਜ਼ਡੇ ਛੁੱਟੀ ਆ। ਠੀਕ ਉੱਠ ਉੱਤੇ।
ਚੰਗਾ।
ਹੋਰ ਵੇਖ ਲਈ ਤੂੰ ਵੀ।
ਢੇਡ ਪਤਾ ਨਹੀਂ ਗੋਰੀ ਤੇਰੀ ਥੋੜੀ ਕਰਦਾ ਤੇਰਾ।
ਝੂਠ ਬੋਲੇ ਕਬੂਆ ਕੱਟੇ।
ਕਿਹਨੂੰ? ਤੈਨੂੰ?
ਨਹੀਂ ਫੜਾ ਫੋਨ ਇੱਧਰ ਮਾਸੀ ਕੇ ਤੂੰ ਹੀ ਕਿਤੇ।
ਸਾਰੇ ਵਲੋਗਰ ਟੱਕਰ ਗਏ ਹੁਣ ਇੱਥੇ ਆਣ ਕੇ। ਕਹੋ ਵੇ ਇੱਕ ਆ ਨਿੱਕਾ ਜਿਹਾ ਵਲੋਗਰ, ਇੱਕ ਆ ਵਲੋਗਰ ਆ, ਆ ਵਲੋਗਰ ਵੇਖ, ਇੱਕ ਆ ਵੇ, ਇੱਕ ਆ ਚੋਰੀ ਚੋਰੀ ਡਿਆ।
ਮੈਂ ਆਰਾਮ ਨਾਲ ਜ਼ੂਮ ਕਰਕੇ ਵੇਖ ਸਕਦਾ।
ਰਜੰਟਾ, ਕਿੰਨੇ ਸਿਰ ਪੁਰਾਣਾ ਯਾਰ ਰੁੱਖ ਬੋਹੜ?
ਇਹ ਹੋਣਾ ਵਾ ਡੇਢ ਸੌ ਕੁ ਸਾਲ ਦੇ ਲਾਗੇ ਸਾਗੇ ਤੇ ਹੋਊਗਾ ਹੀ।
ਰੁੱਖ ਬੜਾ ਤਗੜਾ। ਅਸੀਂ ਹੂਟੇ ਵੀ ਲੈਂਦੇ ਰਹੇ ਆ ਉੱਥੇ, ਉਹ ਟਹਿਣੇ ਜਿਹੇ ਤੇ।
ਹਾਂ, ਉਹ ਦਾਣੇ ਦਾਣੇ ਵੀ ਅਜੇ ਉਦਾਂ ਦੇ ਉਦਾਂ ਹੀ ਉਹ ਥੱਲੇ ਲੱਗ ਗਏ ਹੁਣ ਤੇ।
ਆਹੋ। ਆਹੋ, ਆਹ ਵੇਖੋ, ਚੈੱਕ ਕਰੋ ਬੋਹੜ, ਬਹੁਤ ਪੁਰਾਣਾ ਬੋਹੜ ਆ। ਉਹ ਜਿਹੜੇ ਟਹਿਣੇ ਦਿਖਣ ਡੇ ਆ ਸਾਹਮਣੇ, ਉੱਤੇ ਹੂਟੇ ਲੈਂਦੇ ਰਹੇ ਅਸੀਂ ਨਿੱਕੇ ਹੁੰਦੇ। ਮੈਂ ਸਾਂ ਦੋ ਸੌ ਸਾਲ ਹੋਣਾ ਪੁਰਾਣਾ।
ਆ ਜੜਾਂ ਨਾਲ ਹੀ ਅਸੀਂ ਲਮਕਦੇ ਹੁੰਦੇ ਸੀ।
ਆਹੋ।
ਹੁਣ ਤੇ ਜੜਾਂ ਆਵੇ ਹੁਣ ਘਟ ਗਈਆਂ ਵਾ, ਅੱਗੇ ਬਹੁਤ ਹੁੰਦੀਆਂ ਸੀ।
ਗਾਣਾ ਤੇਰਾ ਗਾਣਾ ਰਿਕਾਰਡ ਕਰੀਏ।
ਨਹੀਂ, ਮੈਂ ਨਹੀਂ ਕਰਨਾ।
ਕਾ ਲਾ।
ਮੈਂ ਨਹੀਂ ਕਰਨਾ।
ਕਿਹੜਾ ਲਈ ਜਾਣਾ?
ਨਹੀਂ ਹੁੰਦਾ, ਨਹੀਂ ਸਾਡਾ ਨਹੀਂ ਹੁੰਦਾ।
ਲਓ ਜੀ, ਆ ਗਏ ਪਿੰਡ ਆਪਾਂ। ਪਿੰਡ ਵੇਖ ਲਓ ਆਪਣਾ।
ਓਕੇ, ਵੀਡੀਓ ਦਾ ਕਰਦੇ ਹਾਂ ਐਂਡ ਫਿਰ। ਪਹੁੰਚ ਗਏ ਸੀ ਆਪਾਂ ਪਿੰਡ ਤੇ ਆਉਂਦਿਆਂ ਨੂੰ ਪੱਠੇ ਪੁੱਠੇ ਵੀ ਪਾਤੇ ਸੀ ਬਿੰਦੂ ਨੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿ ਨਵੇਂ ਫੇਰ ਗੱਲਬਾਤ ਤੇ।
ਗੁਰੂ ਬੋਲੋ ਸਤਿ।